ਜੇਕਰ ਤੁਸੀਂ ਵੀ ਕਿਸੇ ਹੋਰ ਕਾਸਟ ਵਿੱਚ ਵਿਆਹ ਕਰਵਾਇਆ ਹੈ ਤਾਂ ਤੁਹਾਡੇ ਲਈ ਇਹ ਖਬਰ ਬਹੁਤ ਜ਼ਿਆਦਾ ਵਧੀਆ ਹੈ। ਦੱਸ ਦਈਏ ਕਿ ਵਿਆਹ ਕਰਵਾਉਣ ਵਾਲੇ ਨਵੇਂ ਜੋੜੇ ਨੂੰ ਹੁਣ ਪੰਜਾਬ ਵਿੱਚ ਵੀ ਸਰਕਾਰ ਢਾਈ ਲੱਖ ਰੁਪਏ ਦੇਗੀ ਤੇ ਇਹ ਸਕੀਮ ਪੰਜਾਬ ਵਿੱਚ ਸ਼ੁਰੂ ਹੋ ਰਹੀ ਹੈ ਤੇ ਇਸ ਸਹੂਲਤ ਦਾ ਫਾਇਦਾ ਪੰਜਾਬ ਦੇ ਜੋੜੇ ਵੀ ਲੈ ਸਕਦੇ ਨੇ। ਜੀ ਹਾਂ, ਇਹ ਅਹਿਮ ਜਾਣਕਾਰੀ ਹੈ ਜਿਸ ਵਿੱਚ ਤੁਸੀਂ ਅਗਰ ਇੰਟਰਕਾਸਟ ਮੈਰਿਜ ਕਰਾਈ ਹੈ ਤਾਂ ਤੁਹਾਨੂੰ ਢਾਈ ਲੱਖ ਰੁਪਏ ਪੰਜਾਬ ਸਰਕਾਰ ਦੇ ਵੱਲੋਂ ਮਿਲਣਗੇ। ਪੰਜਾਬ ਵਿੱਚ ਅੰਤਰਰਾਸ਼ਟਰੀ ਵਿਆਹ ਸਕੀਮ ਨੂੰ ਹਰੀ ਝੰਡੀ ਮਿਲ ਗਈ ਹੈ, ਜੋ ਕੇਂਦਰ ਸਰਕਾਰ ਵੱਲੋਂ ਚਲਾਈ ਗਈ ਸੀ। ਇਸ ਸਕੀਮ ਨੂੰ ਅਪਲਾਈ ਕਰਨ ਲਈ ਡਾਕਖਾਨੇ ਜਾਣ ਦੀ ਲੋੜ ਨਹੀਂ, ਤੁਸੀਂ ਇਸ ਨੂੰ ਆਨਲਾਈਨ ਅਪਲਾਈ ਕਰ ਸਕਦੇ ਹੋ। ਅੰਤਰ ਜਾਤੀ ਵਿਆਹ ਸਕੀਮ ਅਪਲਾਈ ਕਰਨ ਵਾਲੇ ਜੋੜਿਆਂ ਨੂੰ ਢਾਈ ਲੱਖ ਰੁਪਏ ਦਿੱਤੇ ਜਾਣਗੇ। ਦੋ ਹਜ਼ਾਰ ਸਤਾਰਾਂ ਵਿੱਚ ਇਹ ਰਾਸ਼ੀ ਪੰਜਾਹ ਹਜ਼ਾਰ ਸੀ, ਜੋ ਕਿ ਕੇਂਦਰ ਸਰਕਾਰ ਵੱਲੋਂ ਵਧਾ ਕੇ ਢਾਈ ਲੱਖ ਰੁਪਏ ਕਰ ਦਿੱਤੀ ਗਈ ਸੀ। ਦੋ ਹਜ਼ਾਰ ਇੱਕੀ ਵਿੱਚ ਪੰਜਾਬ ਸਰਕਾਰ ਨੂੰ ਕੇਂਦਰ ਵੱਲੋਂ ਕੋਈ ਫੰਡ ਨਾ ਮਿਲਣ ਤੇ ਇਹ ਯੋਜਨਾ ਪੂਰੀ ਨਹੀਂ ਹੋ ਸਕੀ, ਪਰ ਹੁਣ ਸਰਕਾਰ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਦੇ ਨਾਲ ਹੀ ਜਿੱਥੇ ਗੈਰ ਰਾਜਾਂ ਨੂੰ ਦੇਖਦੇ ਹੋਏ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਜਿਹੜੇ ਅੰਤਰਰਾਜੀ ਵਿਆਹ ਨੇ ਉਹ ਬਾਈ ਪ੍ਰਤੀਸ਼ਤ ਨੇ, ਜੋ ਕਿ ਹਰਿਆਣਾ, ਦਿੱਲੀ ਵਰਗੇ ਰਾਜਾਂ ਤੋਂ ਕਾਫੀ ਵੱਧ ਹੈ। ਜੇਕਰ ਸਭ ਤੋਂ ਜ਼ਿਆਦਾ ਦੇਖਿਆ ਜਾਵੇ ਤਾਂ ਉਹ ਗੋਆ ਹੈ ਤੇ ਮੇਘਾਲਿਆ, ਜਿੱਥੇ ਪੱਚੀ ਛੱਬੀ ਪ੍ਰਤੀਸ਼ਤ ਹੈ। ਤਮਿਲਨਾਡੂ, ਮੱਧ ਪ੍ਰਦੇਸ਼, ਰਾਜਸਥਾਨ, ਬਿਹਾਰ ਵਰਗੇ ਰਾਜਾਂ ਵਿੱਚ ਅੰਤਰਰਾਜੀ ਵਿਆਹ ਸਭ ਤੋਂ ਘੱਟ ਨੇ, ਜੋ ਕਿ ਤਿੰਨ ਦਸ਼ਮਲਵ ਪੰਜ ਪ੍ਰਤੀਸ਼ਤ ਹੈ। ਜੇਕਰ ਤੁਸੀਂ ਵੀ ਸਰਕਾਰ ਦੀ ਢਾਈ ਲੱਖ ਵਾਲੀ ਯੋਜਨਾ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਰਕਾਰ ਦੀ Chandigarh S W dot government dot in ਤੇ ਜਾ ਕੇ ਇਸ ਬਾਰੇ ਪੂਰੀ ਜਾਣਕਾਰੀ ਹਾਸਲ ਕਰ ਸਕਦੇ ਹੋ ਤੇ ਅਪਲਾਈ ਵੀ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਸਕੀਮ ਦਾ ਲਾਭ ਤੁਹਾਨੂੰ ਮਿਲ ਸਕਦਾ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। Bureau report, scroll Punjab.